ਲੁਧਿਆਣਾ ਦੇ ਹੋਟਲ ਦਾ ਰੂਮ ਖੁੱਲਦਾ ਹੈ ਤੇ ਉੱਥੇ ਇੱਕ ਕੁੜੀ ਦੀ ਲਾਸ਼, ਉਹ ਵੀ ਅਰਧਨਗਨ ਪਈ ਹੁੰਦੀ ਹੈ, ਜਿਸ ਤੋਂ ਬਾਅਦ ਪੂਰੇ ਲੁਧਿਆਣਾ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਚਰਚਾ ਛਿੜਦੀ ਹੈ ਕਿ ਇਸ ਦਾ ਕਤਲ ਹੋਇਆ ਕਿੱਦਾਂ। ਪਰ ਹੁਣ ਇਸ ਨਰਸ ਦੇ ਕਤਲ ਦੇ ਵਿੱਚ ਬਹੁਤ ਵੱਡਾ ਖੁਲਾਸਾ ਹੋਇਆ। ਦਰਅਸਲ ਨਰਸ ਦਾ ਕਤਲ ਉਹਦੇ Boyfriend ਨੇ ਕੀਤਾ। ਨਰਸ ਰੇਖਾ ਤੇ ਉਹਦਾ Boyfriend Amit, ਜਿਹੜਾ ਚੰਡੀਗੜ੍ਹ ਦੇ ਵਿੱਚ ਕਢਾਈ ਦਾ ਕੰਮ ਕਰਦਾ ਹੈ, ਤੇ ਇਹ ਕੁੜੀ ਨਰਸ ਸੀ। ਦੋਵੇਂ ਇਸ ਹੋਟਲ ਦੇ ਵਿੱਚ ਜਾਂਦੇ ਨੇ ਤੇ ਬਾਅਦ ਵਿੱਚ ਬੜਾ ਵੱਡਾ ਜਿਹੜਾ ਝਟਕਾ ਲੱਗਦਾ ਹੈ। ਦਰਅਸਲ ਉਸ ਮੁੰਡੇ ਜਿਹੜਾ ਅਮਿਤ ਹੈ, ਉਸ ਦਾ ਰਿਸ਼ਤਾ ਹੋ ਗਿਆ। ਜਦੋਂ ਇਹ ਸਬੰਧ ਬਣਾਉਂਦੇ ਨੇ ਤੇ ਸਬੰਧ ਬਣਾਉਂਦੇ ਬਣਾਉਂਦੇ ਅਮਿਤ ਉਹਨੂੰ ਦੱਸਦਾ ਹੈ ਕਿ ਉਹਦੀ ਅੰਗੇਜਮੈਂਟ ਹੋ ਗਈ ਹੈ। ਇਹ ਗੱਲ ਰੇਖਾ ਤੋਂ ਜਰੀ ਨਹੀਂ ਗਈ। ਉਸਨੇ ਸਬੰਧ ਬਣਾਉਣ ਤੋਂ ਬਾਅਦ ਅਮਿਤ ਦਾ Private Part ਕੱਟ ਦਿੱਤਾ, ਜਿਸ ਤੋਂ ਬਾਅਦ ਗੁੱਸੇ 'ਚ ਆਏ ਅਮਿਤ ਨੇ ਉਸ ਦਾ ਗਲਾ ਘੁੱਟ ਦਿੱਤਾ ਤੇ ਉਹਦੀ ਮੌਤ ਹੋ ਜਾਂਦੀ ਹੈ। ਤੇ ਆਪਣੇ Private Part ਨੂੰ ਟਿਸ਼ੂ 'ਚ ਲਪੇਟ ਕੇ ਉਹ ਲੁਧਿਆਣਾ ਦੇ ਹਸਪਤਾਲ ਲੈ ਕੇ ਜਾਂਦਾ ਹੈ ਤੇ ਉੱਥੇ ਦੱਸਦਾ ਹੈ ਕਿ ਉਸ ਦਾ ਕਿਸੇ ਦੇ ਨਾਲ ਝਗੜਾ ਹੋ ਗਿਆ। ਅਮਿਤ ਦੀ ਮਾਂ ਉੱਥੇ ਪਹੁੰਚਦੀ ਹੈ, ਉਸ ਨੂੰ ਵੀ ਸੇਮ ਕਹਾਣੀ ਸੁਣਾਈ ਜਾਂਦੀ ਹੈ। ਪਰ ਦੂਸਰੇ ਬੰਨੇ ਉਸ ਕੁੜੀ ਦੀ ਲਾਸ਼ ਮਿਲਣ ਕਰਕੇ ਸਨਸਨੀ ਫੈਲਦੀ ਹੈ, ਸੀਸੀਟੀਵੀ ਚੈੱਕ ਹੁੰਦੇ ਆ ਤੇ ਅਮਿਤ ਤੱਕ ਪਹੁੰਚ ਹੋ ਜਾਂਦੀ ਹੈ। ਤੇ ਫਿਰ ਅੱਜ ਅਮਿਤ ਨੇ ਵੱਡੇ ਖੁਲਾਸੇ ਕੀਤੇ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਉਸ ਦੇ ਉੱਤੇ ਵਿਆਹ ਕਰਾਉਣ ਦਾ ਦਬਾਅ ਪਾ ਰਹੀ ਸੀ। ਉਸ ਦੇ ਪਹਿਲਾਂ ਵੀ ਦੋ ਬੱਚੇ ਨੇ, ਯਾਨੀ ਨਰਸ ਦੇ ਪਹਿਲਾਂ ਵੀ ਦੋ ਬੱਚੇ ਨੇ। ਉਸ ਦਾ ਉਸ ਦੇ ਪਤੀ ਦੇ ਨਾਲ ਝਗੜਾ ਚੱਲ ਰਿਹਾ, ਉਹ ਇਕੱਲੀ ਰਹਿ ਰਹੀ ਹੈ। ਪਰ ਹੁਣ ਉਹ ਬੱਚੇ ਜਿਹੜੇ ਨੇ ਉਸ ਦੇ ਮਾਮੇ ਦੇ ਹਵਾਲੇ ਕਰ ਦਿੱਤੇ ਗਏ ਨੇ। ਲਾਸ਼ ਵੀ ਜਿਹੜੀ ਹੈ ਉਹ ਪਰਿਵਾਰਕ ਮੈਂਬਰਾਂ ਨੂੰ ਦੇ ਦਿੱਤੀ ਜਾਵੇਗੀ। ਪਰ ਸਵਾਲ ਖੜਾ ਹੁੰਦਾ ਆ ਕਿ ਇਹ ਕਿੱਦਾਂ ਦਾ ਪਿਆਰ ਸੀ ਜਿਸ ਨੇ ਸਭ ਕੁਝ ਹਿਲਾ ਕੇ ਰੱਖ ਦਿੱਤਾ। ਨਾ ਉਹ ਬੱਚਿਆਂ ਦੇ ਲਈ ਮਾਂ ਰਹੀ, ਨਾ ਰਿਸ਼ਤਿਆਂ ਦੇ ਵਿੱਚ ਉਸ ਨਰਸ ਦੀ ਹੁਣ ਇੱਜ਼ਤ ਰਹੇਗੀ, ਨਾ ਉਸ ਮੁੰਡੇ ਦਾ ਜਿਹੜਾ ਆ ਅ, ਸਭ ਕੁਝ ਠੀਕ ਹੋਏਗਾ। ਹਾਲਾਂਕਿ ਉਹ ਅਮਿਤ ਜਿਹੜਾ ਆ ਪੀਜੀਆਈ ਦੇ ਵਿੱਚ ਜੇਰੇ ਇਲਾਜ ਹੈ। ਪਰ ਇਸ ਪੂਰੀ ਖਬਰ ਨੇ ਪੰਜਾਬ ਕੀ, ਪੂਰਾ ਲੁਧਿਆਣਾ ਕੀ, ਜਿੱਥੇ ਜਿੱਥੇ ਲੋਕ ਵਸਦੇ ਆ ਤੇ ਸੁਣਦੇ ਆ, ਹਿਲਾ ਕੇ ਰੱਖ ਦਿੱਤੇ ਨੇ।